ਅਸੀਂ ਜੀ ਨਵੀਂ ਚੀਜ਼ ਬਣਾ ਰਹੇ ਹਾਂ ਜੀ, ਮਿਲਕ ਬਦਾਮ ਫਰੂਟ ਸ਼ੇਕ। ਮੈਂਗੋ ਪੈ ਗਿਆ, ਐਪਲ ਪੈ ਗਿਆ, ਬਨਾਨਾ ਪਏਗਾ ਜੀ, ਠੀਕ ਹੈ ਜੀ, ਵਿੱਚ ਕਤੀਰਾ ਗੂੰਦ ਪਏਗਾ, ਚੀਆ ਸੀਡ ਪੈਣਗੇ। ਆਹ ਸਾਡੀ ਮਿਲਕ ਬਦਾਮ ਬੋਤਲ ਹੈ ਜੀ, ਉਹ ਵੀ ਸ਼ੱਕਰ ਵਾਲੀ। ਫਾਇਦੇਮੰਦ ਇਹ ਹੈ ਕਿ ਅਸੀਂ ਜੋ ਵੀ ਚੀਜ਼ ਬਣਾ ਰਹੇ ਹਾਂ ਆਪਣੇ ਘਰ ਦੀ ਚੀਜ਼ ਆ, ਹੈਲਦੀ ਆ। ਇਹਦੇ ਵਿੱਚ ਕੋਈ ਜਿਸ ਤਰ੍ਹਾਂ ਆਪਾਂ ਖੰਡ ਪਾ ਲੈਂਦੇ ਹਾਂ, ਕੋਈ ਖੰਡ ਵਾਲਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਇਹਦੇ ਵਿੱਚ ਸ਼ੱਕਰ ਵਾਲੀ ਬੋਤਲ ਅਸੀਂ ਆਪ ਤਿਆਰ ਕੀਤੀ ਆ।
Great Punjab TV ਦੇਖ ਰਹੇ ਸਭੀ ਦਰਸ਼ਕਾਂ ਦਾ ਮੈਂ ਮਧੂ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਤੇ ਦਰਸ਼ਕੋ, ਗਰਮੀਆਂ ਦੇ ਮੌਸਮ ਦੇ ਵਿੱਚ ਫਿਰ ਇੱਕ ਸਪੈਸ਼ਲ ਚੀਜ਼ ਲੈ ਕੇ ਹਾਜ਼ਰ ਹੋਈ ਹਾਂ ਤੁਹਾਡੇ ਸਾਹਮਣੇ। ਤੇ ਉਹ ਸਪੈਸ਼ਲ ਚੀਜ਼ ਕੀ ਹੈ, ਇਹ ਦੇਖਣ ਲਈ ਤੁਹਾਨੂੰ ਪੂਰੀ ਵੀਡੀਓ ਦੇਖਣੀ ਪੈਣੀ ਹੈ। ਤੇ ਉਹ ਸਪੈਸ਼ਲ ਚੀਜ਼ ਇਹ ਹੈਗੀ ਹੈ ਕਿ ਮਿਲਕ ਬਦਾਮ ਸ਼ੇਕ ਹੈਗਾ ਏ, ਉਹਦੇ ਵਿੱਚ ਫਰੂਟਸ ਪਾ ਕੇ ਦਿੰਦੇ ਆ। ਤੇ ਜਾਣਾਂਗੇ ਕਿ ਕਿਸ ਤਰ੍ਹਾਂ ਉਹਨਾਂ ਨੇ ਸੋਚਿਆ ਕਿ ਇਹ ਦੋਨੇ ਚੀਜ਼ਾਂ ਨੂੰ ਮਿਕਸ ਕਰਕੇ ਦਈਏ, ਬਦਾਮ ਸ਼ੇਕ ਤੇ ਮਿਲਕ ਸ਼ੇਕ ਨੂੰ ਮਿਕਸ ਕਰਕੇ ਇੱਕੋ ਦੇ ਵਿੱਚ ਅ, ਦਿੰਦੇ ਨੇ। ਤੇ ਉਹਨਾਂ ਨਾਲ ਅਸੀਂ ਗੱਲਬਾਤ ਵੀ ਕਰਾਂਗੇ। ਸਰ, ਸਭ ਤੋਂ ਪਹਿਲਾਂ ਮੈਂ ਸਵਾਗਤ ਕਰਨਾ ਚਾਹੂੰਗੀ ਤੁਹਾਡਾ Great Punjab TV ਦੇ ਵਿੱਚ। ਤੇ ਤੁਸੀਂ ਦੱਸੋ, ਕੀ ਚੀਜ਼ ਨਵੀਂ ਬਣਾ ਕੇ ਦਿੰਦੇ ਹੋ ਤੁਸੀਂ?
ਹਾਂਜੀ ਹਾਂ। ਅਸੀਂ ਜੀ ਨਵੀਂ ਚੀਜ਼ ਬਣਾ ਰਹੇ ਹਾਂ ਜੀ, ਮਿਲਕ ਬਦਾਮ ਫਰੂਟ ਸ਼ੇਕ।
ਮਿਲਕ ਬਦਾਮ ਫਰੂਟ ਸ਼ੇਕ। ਇਹ ਅਲੱਗ-ਅਲੱਗ ਚੀਜ਼ਾਂ ਤੇ ਸੁਣੀਆਂ ਹੋਈਆਂ ਮਿਲਕ ਬਦਾਮ ਫਰੂਟ ਸ਼ੇਕ, ਬਟ ਇਹਨੂੰ ਮਿਕਸ ਕਿਵੇਂ ਕੀਤਾ ਤੁਸੀਂ, ਕਿਵੇਂ ਸੋਚਿਆ?
ਹਾਂਜੀ, ਮਿਕਸ ਕੀਤਾ ਕੀਤਾ ਇਹ ਸੋਚਿਆ ਵੀ ਕੋਈ ਅਲੱਗ ਚੀਜ਼, ਸਾਰੇ ਮਿਲਕ ਬਦਾਮ ਬੋਤਲ ਦੇ ਸਾਰੇ ਤਿਆਰ ਕਰਦੇ ਨੇ, ਇਹੀ ਸੋਚਿਆ ਕਿ ਕੁਝ ਅਲੱਗ ਚੀਜ਼ ਤਿਆਰ ਕੀਤੀ ਜਾਵੇ ਤੇ ਕਸਟਮਰ ਨੂੰ ਵੀ ਥੋੜ੍ਹਾ ਕੁਛ ਟੇਸਟ ਦਾ ਜਿਹੜਾ ਚੇਂਜ ਹੈ ਉਹ ਦਿਖਾਇਆ ਜਾਵੇ।
ਹਾਂਜੀ। ਤੇ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਸਟਾਰਟ ਕੀਤੇ ਹੋਏ?
ਸਾਨੂੰ ਮੈਨੂੰ ਥੋੜ੍ਹਾ ਚਿਰ ਹੀ ਹੋਇਆ ਜੀ ਸਟਾਰਟ ਕੀਤੇ।
ਹਲੇ ਥੋੜਾ ਦਿਨ ਹੋਇਆ ਤੁਹਾਨੂੰ ਸਟਾਰਟ ਕੀਤੇ ਹੋਏ।
ਹਾਂਜੀ, ਥੋੜ੍ਹਾ ਜਿਹਾ।
ਚਲੋ, ਤੁਸੀਂ ਨਵਾਂ ਕੋਈ ਸਟਾਰਟਅਪ ਕੀਤਾ, ਬਹੁਤ ਅੱਛਾ, ਅੱਗੇ ਵਧੀਆ ਵਧੀਆ ਵਧੇਗਾ।
ਹਾਂਜੀ,
ਤੇ ਸਾਨੂੰ ਵੀ ਇੱਕ ਗਲਾਸ ਤੁਸੀਂ ਬਣਾ ਕੇ ਦਿਖਾਓ ਤੇ ਉਹਦਾ ਟੇਸਟ ਵਿਖਾਓ ਕਿ ਕਿਸ ਤਰ੍ਹਾਂ ਦਾ ਲੱਗਦਾ ਏ।
ਠੀਕ ਹੈ ਜੀ, ਮੈਂ ਤੁਹਾਨੂੰ ਨਾ
ਤੇ ਆਹ ਚੀਜ਼ ਸੁਣ ਕੇ ਨਾ ਨਾਮ ਥੋੜਾ ਅਜੀਬ ਜਿਹਾ ਲੱਗ ਰਿਹਾ ਵਾ ਕਿ ਦੋ ਚੀਜ਼ਾਂ ਦਾ ਕੰਬੀਨੇਸ਼ਨ ਕਿਸ ਤਰ੍ਹਾਂ ਦਾ ਹੋਏਗਾ।
ਲਓ ਜੀ ਸਭ
ਤੇ ਸਭ ਤੋਂ ਪਹਿਲਾਂ ਤਿਆਰ ਹੋਣ ਵਾਲੀ ਸਾਡੀ ਡਿਸ਼ਿਜ਼ ਇੱਥੇ।
ਲਓ ਜੀ, ਸਭ ਤੋਂ ਪਹਿਲਾਂ ਇਹਦੇ ਵਿੱਚ ਪਏਗਾ ਜੀ ਐਪਲ,
ਤੇ ਸਭ ਤੋਂ ਪਹਿਲਾਂ ਇੱਥੇ ਸੇਬ ਕੱਟਿਆ ਜਾ ਰਿਹਾ ਹੈ, ਸੇਬ ਤੋਂ ਬਾਅਦ ਮੈਂਗੋ ਵੀ ਵਿੱਚ ਪਏਗਾ।
ਸੇਬ ਪੈ ਗਿਆ। ਇਸ ਤੋਂ ਬਾਅਦ ਵਿੱਚ ਮੈਂਗੋ ਪਏਗਾ ਜੀ।
ਤੇ ਸਰ, ਵੈਸੇ ਸੋਚਿਆ ਕਿਵੇਂ ਕਿ ਇਹ ਚੀਜ਼ ਕਰਾਂ ਕੁਝ ਅਲੱਗ ਹੀ?
ਇਹ ਸੋਚਿਆ ਕੁਝ ਅਲੱਗ ਕਰਨ ਦੀ ਸੋਚੀ ਕਿ ਕੋਈ ਹੈ ਇਹ ਚੀਜ਼ ਜਿਹੜੀ ਆ ਤੁਹਾਨੂੰ ਨਾਰਮਲ ਮਿਲ ਜਾਏਗੀ। ਦੂਸਰੀ ਗੱਲ ਹੈ ਕਿ ਜਿਹੜੀ ਮੇਰੇ ਕੋਲ ਮਿਲਕ ਬਦਾਮ ਬੋਤਲ ਹੈ, ਤੁਹਾਨੂੰ ਖੰਡ ਵਾਲੀ ਮਿਲਕ ਬਦਾਮ ਬੋਤਲ ਮਿਲੇਗੀ, ਸ਼ੱਕਰ ਵਾਲੀ ਨਹੀਂ ਕਿਤੇ ਮਿਲੇਗੀ। ਇਹ ਮੇਰੇ ਕੋਲ ਸ਼ੱਕਰ ਵਾਲੀ ਮਿਲਕ ਬਦਾਮ ਬੋਤਲ ਹੈ, ਆਪ ਬਣਾਉਂਦੇ ਹਾਂ, ਘਰੇ ਬਣਾਉਂਦੇ ਹਾਂ।
ਅੱਛਾ, ਤੁਸੀਂ ਆਪ ਬਣਾਉਂਦੇ ਹੋ? ਆਪ ਘਰੇ ਬਣਾਉਂਦੇ ਹੋ ਸਾਰੀ ਚੀਜ਼ਾਂ ਜੋ ਵੀ ਇੱਥੇ ਤੁਸੀਂ ਅਵੇਲੇਬਲ ਹੈਗੀਆਂ ਨੇ?
ਹਾਂਜੀ, ਜੋ ਵੀ ਸੈੱਟ ਜੋ ਮੈਂ ਘਰੇ ਤਿਆਰ ਕਰਦਾ ਵਾਂ।
ਤੇ ਇੱਥੇ ਕਿਹੜੀ ਕਿਹੜੀ ਚੀਜ਼ਾਂ ਮਿਲਦੀਆਂ ਨੇ?
ਮੇਰੇ ਕੋਲ ਹੈਗੀ ਹੈ ਜੇ ਆਪਣੇ ਮਿਲਕ ਬਦਾਮ ਬੋਤਲ, ਮਿਲਕ ਬਦਾਮ ਫਰੂਟ ਸ਼ੇਕ, ਨਾਲ ਚਾਟੀ ਦੀ ਲੱਸੀ ਹੈਗੀ ਜੇ, ਮੁਹੱਬਤ ਵਾਲਾ ਸ਼ਰਬਤ ਹੈਗਾ ਜੇ। ਇਹ ਚੀਜ਼ਾਂ ਸਾਰੀ ਚੀਜ਼ਾਂ ਮੇਰੇ, ਹਾਂਜੀ ਹਾਂਜੀ, ਇਹ ਚੀਜ਼ਾਂ ਹੈਗੀਆਂ।
ਅੱਛਾ, ਸਾਰੀ ਚੀਜ਼ਾਂ ਤੁਹਾਡੇ ਕੋਲ ਇੱਥੇ ਮਿਲਦੀਆਂ ਨੇ।
ਠੀਕ ਹੈ ਜੀ।
ਤਾਂ ਹੁਣ ਮੈਂਗੋ ਪਾਇਆ ਜਾ ਰਿਹਾ ਹੈ। ਤੇ ਕਿਹੜੇ ਕਿਹੜੇ ਫਰੂਟਸ ਇਹਦੇ ਵਿੱਚ ਪੈਣਗੇ?
ਇਸ ਦੇ ਵਿੱਚ ਮੈਂਗੋ ਪੈ ਗਿਆ, ਐਪਲ ਪੈ ਗਿਆ, ਬਨਾਨਾ ਪਏਗਾ ਜੀ, ਠੀਕ ਹੈ ਜੀ, ਵਿੱਚ ਕਤੀਰਾ ਗੂੰਦ ਪਏਗਾ, ਚੀਆ ਸੀਡ ਪੈਣਗੇ ਜੀ।
ਚਾਰ ਤੋਂ ਪੰਜ ਫਰੂਟਸ ਇਹਦੇ ਵਿੱਚ ਪੈਣਗੇ, ਉਹਦੇ ਬਾਅਦ ਮਿਲਕ ਬਦਾਮ ਇਹਦੇ ਵਿੱਚ ਪਏਗਾ।
ਹਾਂ, ਚਾਰ ਤੋਂ ਪੰਜ ਫਰੂਟ ਪੈਣਗੇ। ਹਾਂਜੀ
ਵੈਸੇ ਸਰ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਗਰਮੀਆਂ ਸਟਾਰਟ ਹੋ ਰਹੀਆਂ ਵਾ, ਤੇ ਗਰਮੀਆਂ ਦੇ ਲਈ ਕਿੰਨਾ ਫਾਇਦੇਮੰਦ ਹੈ ਇਹ ਸਾਰੀ ਚੀਜ਼ਾਂ?
ਮੈਮ, ਫਾਇਦੇਮੰਦ ਇਹ ਹੈ ਕਿ ਅਸੀਂ ਜੋ ਵੀ ਚੀਜ਼ ਬਣਾ ਰਹੇ ਹਾਂ ਆਪਣੇ ਘਰ ਦੀ ਚੀਜ਼ ਆ, ਹੈਲਦੀ ਆ। ਇਹਦੇ ਵਿੱਚ ਕੋਈ ਜਿਸ ਤਰ੍ਹਾਂ ਆਪਾਂ ਖੰਡ ਪਾ ਲੈਂਦੇ ਹਾਂ, ਕੋਈ ਖੰਡ ਵਾਲਾ ਇਹਦੇ ਵਿੱਚ ਕੋਈ ਰੋਲ ਨਹੀਂ ਹੈਗਾ। ਇਹਦੇ ਵਿੱਚ ਸ਼ੱਕਰ ਵਾਲੀ ਬੋਤਲ ਅਸੀਂ ਆਪ ਤਿਆਰ ਕੀਤੀ ਆ। ਇਹਦੇ ਵਿੱਚ ਉਹ ਨਹੀਂ ਹੈਗਾ ਕਿ ਮਤਲਬ ਗਲਤ, ਬਿਲਕੁਲ ਪੂਰੇ ਸਾਫ਼ ਸਫਾਈ ਨਾਲ ਇਹ ਬੋਤਲ ਤਿਆਰ ਕੀਤੀ ਗਈ ਹੈ।
ਤੁਸੀਂ ਸਫਾਈ ਵੀ ਦੇਖ ਸਕਦੇ ਹੋ ਇੱਥੇ ਕਿ ਕਿੰਨੀ ਸਫਾਈ ਹੈਗੀ ਹੈ ਇਸ ਜਗ੍ਹਾ ਤੇ।
ਹਾਂਜੀ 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 ਹਾਂਜੀ।
ਤੇ ਹੁਣ ਤੁਸੀਂ ਸ਼ੱਕਰ ਪਾਉਣ ਵਾਲੇ ਹੋ। ਆ ਕਤੀਰਾ ਗੂੰਦ, ਕਤੀਰਾ ਗੂੰਦ ਪੈ ਰਹੀ ਹੈ ਹੁਣ।
ਨਹੀਂ, ਇਸ ਤੋਂ ਪਹਿਲਾਂ ਕਤੀਰਾ ਗੂੰਦ ਪਏਗਾ ਜੀ। ਹਾਂਜੀ ਹਾਂਜੀ। ਇਹਦੇ ਕਿਤੇ ਕਤੀਰਾ ਗੂੰਦ ਜੀ ਠੰਡੀ ਹੁੰਦੀ ਹੈ ਜੀ ਗਰਮੀਆਂ ਵਾਸਤੇ।
ਤੇ ਕਤੀਰਾ ਗੂੰਦ ਦੇ ਕੀ ਕੀ ਫਾਇਦੇ ਹੁੰਦੇ ਨੇ?
ਤੇ ਸਰ, ਮੈਂ ਇੱਕ ਹੋਰ ਅਲੱਗ ਚੀਜ਼ ਦੇਖ ਰਹੀ ਹਾਂ, ਤੁਸੀਂ ਆਟੋ ਤੇ ਆਉਂਦੇ ਹੋ ਇੱਥੇ।
ਹਾਂਜੀ ਹਾਂਜੀ ਮੈਂ ਜੀ ਪਹਿਲਾਂ ਨਾਲ ਆਟੋ ਵੀ ਚਲਾਉਂਦਾ ਰਿਹਾ ਜੀ।
ਓਕੇ
ਠੀਕ ਹੈ ਜੀ, ਆਟੋ ਦੇ ਨਾਲ ਨਾਲ ਮੈਂ ਕੀਰਤਨ ਵੀ ਕਰਦਾ ਜੀ।
ਓਕੇ, ਮਤਲਬ ਮਲਟੀ ਟੈਲੈਂਟਡ ਹੈਗੇ ਹੋ ਤੁਸੀਂ।
ਹਾਂਜੀ ਹਾਂਜੀ ਤੇ ਫਿਰ ਮੈਂ ਸੋਚਿਆ ਵੀ ਹਾਂਜੀ ਹਾਂਜੀ ਨਾਲ ਸੋਚਿਆ ਵੀ ਚਲੋ ਇਸ ਟਾਈਮ ਫ੍ਰੀ ਹੁੰਦੇ ਆ ਕਿ ਚਲੋ ਇਹ ਨਵਾਂ ਕੰਮ ਸ਼ੁਰੂ ਕਰੀਏ, ਕੋਈ ਨਾ ਕੋਈ ਸਪੋਰਟ ਮਿਲ ਸਕੇ, ਕਿਉਂਕਿ ਤੁਹਾਨੂੰ ਪਤਾ ਅੱਜ ਕੱਲ੍ਹ ਕੰਮ ਦੀ ਜਿਹੜੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਹੈ। ਇਹ ਚੀਆ ਸੀਡ ਹੈਗੇ ਜੀ, ਚੀਆ ਸੀਡ
ਤੇ ਇਹਦੇ ਕੀ ਕੀ ਫਾਇਦੇ ਹੁੰਦੇ ਨੇ?
ਇਹ ਵੀ ਠੰਡੇ ਹੁੰਦੇ ਆ ਜੀ ਸਰੀਰ ਵਾਸਤੇ, ਗਰਮੀਆਂ ਵਾਸਤੇ ਸਪੈਸ਼ਲ ਚੀਜ਼ ਹੈ ਜੀ ਗਰਮੀ। ਠੀਕ ਹੈ ਜੀ। ਉਸ ਤੋਂ ਬਾਅਦ ਇਹਦੇ ਵਿੱਚ ਪਏਗਾ ਜੀ ਮਿਲਕ ਬਦਾਮ, ਇਹਦੇ ਵਿੱਚ ਪਏਗੀ ਮਿਲਕ ਬਦਾਮ ਬੋਤਲ। ਲਓ ਜੀ, ਆਹ ਸਾਡੀ ਮਿਲਕ ਬਦਾਮ ਬੋਤਲ ਹੈ ਜੀ, ਉਹ ਵੀ ਸ਼ੱਕਰ ਵਾਲੀ। ਲਓ ਠੀਕ ਹੈ ਜੀ।
ਤੇ ਕੁਝ ਅਲੱਗ ਹੀ ਚੀਜ਼ ਤੁਹਾਨੂੰ ਦੇਖਣ ਨੂੰ ਇੱਥੇ ਮਿਲ ਰਿਹਾ ਵਾ, ਮਿਲਕ ਬਦਾਮ ਤੇ ਨਾਲੇ ਫਰੂਟ ਸ਼ੇਕ ਜਿਹੜਾ ਹੈਗਾ ਏ।
ਇਸ ਇਸ ਤੋਂ ਬਾਅਦ ਇਹਦੇ ਉੱਪਰ ਹੋਏਗਾ ਜੀ ਰੂਹ ਅਫਜ਼ੇ ਦਾ ਗਾਰਨਿਸ਼, ਰੂਹ ਅਫਜ਼ੇ ਦੀ ਗਾਰਨਿਸ਼ ਹੋਏਗੀ ਜੀ।
ਰੂਹ ਅਫਜ਼ਾ ਵੀ ਪਾਓਗੇ ਇਹਦੇ ਉੱਤੇ, ਉਹਨੂੰ ਡੈਕੋਰੇਟ ਕਰਨ ਲਈ ਉੱਪਰ ਰੂਹ ਅਫਜ਼ਾ ਦਾ ਵੀ ਟੇਸਟ ਦੇਣ ਲਈ। ਤੇ ਸਰ, ਮੈਂ ਪੁੱਛਣਾ ਚਾਹੂੰਗੀ, ਇਹ ਗਲਾਸ ਕਿੰਨੇ ਦਾ ਹੈ?
ਇਹ ਗਲਾਸ ਜੀ ਸੱਠ ਰੁਪਏ ਦਾ ਗਲਾਸ ਹੈ ਜੀ, ਸੱਠ ਰੁਪਏ ਦਾ।
ਸੱਠ ਰੁਪੀਸ ਦਾ ਗਲਾਸ, ਇੰਨੇ ਫਰੂਟਸ ਪਾ ਕੇ ਤੇ ਬਦਾਮ ਸ਼ੇਕ ਪਾ ਕੇ।
ਹਾਂਜੀ, ਇਹਨੇ ਫਰੂਟਸ ਪਾ ਕੇ, ਬਦਾਮ ਸ਼ੇਕ ਪਾ ਕੇ ਸੱਠ ਰੁਪਏ ਦਾ ਗਲਾਸ ਹੈਗਾ ਜੀ।
ਤੇ ਤੁਸੀਂ ਗਲਾਸ ਦੇਖੋ ਕਿ ਗਲਾਸ ਵੀ ਵੱਡਾ ਹੈ, ਇਨਫ ਹੈ।
ਹਾਂਜੀ,
ਤੇ ਸਰ, ਜੇਕਰ ਕਿਸੇ ਨੇ ਆਣਾ ਹੋਵੇ ਇੱਥੇ ਪੀਣ ਲਈ ਤੇ ਕਿੱਥੇ ਆਵੇ, ਕਿਹੜੀ ਲੋਕੇਸ਼ਨ ਤੇ ਆਵੇ ਤੇ ਟਾਈਮਿੰਗ ਕੀ ਇੱਥੇ ਦੀ?
ਜੇ ਜੇਕਰ ਇਹ ਜੇਕਰ ਕਿਸੇ ਨੇ ਆਉਣਾ ਹੋਵੇ ਜੀ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਆਪੋਜ਼ਿਟ ਬਿਲਕੁਲ ਸਾਹਮਣੇ ਸਾਡਾ ਆਟੋ ਲੱਗਾ ਹੋਇਆ ਜੀ। ਉੱਥੇ ਆ ਕੇ ਦੁਪਹਿਰੇ ਬਾਰਾਂ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਮੈਂ ਇੱਥੇ ਹੁੰਦਾ ਜੀ। ਠੀਕ ਹੈ ਜੀ।
ਠੀਕ ਹੈ, ਤੇ
ਲਓ, ਇਹ ਤੁਸੀਂ ਟੇਸਟ ਕਰਕੇ ਦੱਸੋ ਜੀ, ਮੈਂ ਤੁਹਾਨੂੰ ਚਮਚ ਦੇਣਾ।
ਜ਼ਰੂਰ ਜ਼ਰੂਰ। ਤੇ ਤੁਸੀਂ ਗਲਾਸ ਦੇਖੋ, ਗਲਾਸ ਵੀ ਵੱਡਾ ਹੈ, ਇਨਫ ਹੈ। ਸੱਠ ਰੁਪੀਸ ਦੇ ਵਿੱਚ ਤੁਹਾਨੂੰ ਇਹ ਚੀਜ਼ ਮਿਲ ਰਹੀ ਹੈ ਤੇ ਤੁਸੀਂ ਕਿਉਂ ਨਹੀਂ ਆਓਗੇ?
ਹਲੋ,
ਤੁਸੀਂ ਜ਼ਰੂਰ ਆਓਗੇ ਇੱਕ ਵਾਰ, ਇੱਕ ਨਾ ਇੱਕ ਵਾਰ ਤੁਹਾਨੂੰ ਜ਼ਰੂਰ ਆਣਾ ਹੀ ਪੈਣਾ ਵਾ ਟੇਸਟ ਕਰਨ ਲਈ ਕਿ ਕਿਹੋ ਜਿਹਾ ਇਹਦਾ ਟੇਸਟ ਹੈ। ਮਤਲਬ ਵੱਖਰੀ ਜਿਹੀ ਚੀਜ਼ ਹੈਗੀ ਹੈ ਨਾ, ਅਲੱਗ ਸੁਣਨ ਨੂੰ ਮਿਲ ਰਿਹਾ ਵਾ ਕਿ ਮਿਲਕ ਬਦਾਮ ਦੇ ਨਾਲ ਇਹ ਫਰੂਟ ਸ਼ੇਕ ਦਾ ਜਿਹੜਾ ਹੈਗਾ ਵਾ ਉਹ ਖਾਣ ਨੂੰ ਮਿਲੇਗਾ ਜਾਂ ਪੀਣ ਨੂੰ ਮਿਲੇਗਾ। ਤੇ ਹਰ ਇੱਕ ਚੀਜ਼ ਦਾ ਬਹੁਤ ਅੱਛਾ ਟੇਸਟ ਆ ਰਿਹਾ ਹੈ, ਬਹੁਤ ਹੀ ਜ਼ਿਆਦਾ ਟੇਸਟੀ ਹੈ। ਤੇ ਜ਼ਰੂਰ ਇੱਕ ਵਾਰੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬਿਲਕੁਲ ਆਪੋਜ਼ਿਟ ਸਾਈਡ ਬਾਰਾਂ ਵਜੇ ਤੋਂ ਲੈ ਕੇ ਰਾਤ ਦਸ ਵਜੇ ਤੱਕ ਇੱਥੇ ਆ ਸਰ ਅਵੇਲੇਬਲ ਹੁੰਦੇ ਨੇ, ਤੇ ਜ਼ਰੂਰ ਤੁਸੀਂ ਇੱਕ ਵਾਰ ਵਿਜ਼ਿਟ ਕਰੋ ਤੇ ਤੁਹਾਨੂੰ ਪੀ ਕੇ ਜ਼ਰੂਰ ਟੇਸਟੀ ਲੱਗੇਗਾ। ਮੈਂ ਗਾਰੰਟੀ ਦਿੰਨੀ ਆ ਕਿ ਤੁਹਾਨੂੰ ਟੇਸਟੀ ਲੱਗੇਗਾ ਤੇ ਪ੍ਰਾਈਸ ਵੀ ਇਨਫ ਹੈ। ਤੇ ਸਰ, ਇੱਕ ਵਾਰੀ ਤੁਸੀਂ ਹੋਰ ਦੱਸ ਦਿਓ ਤੁਹਾਡੇ ਕੋਲ ਕਿਹੜੀ ਕਿਹੜੀ ਚੀਜ਼ਾਂ ਅਵੇਲੇਬਲ ਨੇ।
ਸਾਡੇ ਕੋਲ ਜੀ ਅਵੇਲੇਬਲ ਹੈਗੀਆਂ ਜੀ ਮਿਲਕ ਬਦਾਮ, ਇਹ ਫਰੂਟ ਸ਼ੇਕ ਤੇ ਹੋਏਗੀ, ਨਾਲੇ ਮਿਲਕ ਬਦਾਮ ਬੋਤਲ, ਨਾਲ ਚਾਟੀ ਦੀ ਲੱਸੀ ਮਿਲ ਜਾਏਗੀ ਤੁਹਾਨੂੰ, ਔਰ ਨਾਲ ਮਿਲੇਗਾ ਮੁਹੱਬਤ ਦਾ ਸ਼ਰਬਤ। ਠੀਕ ਹੈ ਜੀ, ਇਹ ਦੋ ਤਿੰਨ ਚੀਜ਼ਾਂ ਸਾਡੇ ਕੋਲ ਮੌਜੂਦ ਹੋਣਗੀਆਂ ਜੀ। ਤੇ ਇਹ
ਇਹ ਸਾਰੀਆਂ ਚੀਜ਼ਾਂ ਆ ਤੁਹਾਡੇ ਇਹਨਾਂ ਕੋਲ ਅਵੇਲੇਬਲ ਨੇ ਇੱਥੇ, ਤੇ ਜ਼ਰੂਰ ਤੁਸੀਂ ਇੱਕ ਵਾਰ ਵਿਜ਼ਿਟ ਕਰੋ। ਤੇ ਇੱਥੇ ਸਾਹਮਣੇ ਹੀ ਆਟੋ ਲੱਗਾ ਹੋਇਆ ਵਾ ਤੇ ਤੁਹਾਨੂੰ ਆਪੇ ਪਤਾ ਲੱਗ ਜਾਏਗਾ। ਇਸੇ ਦੇ ਨਾਲ
ਨਾਲ ਨਾਲ ਹੀ ਇੱਕ ਬੱਚਿਆਂ ਵਾਸਤੇ ਆਫਰ ਹੈ ਜੀ, ਜਿਹੜੇ ਬੱਚੇ ਜਪਜੀ ਸਾਹਿਬ ਦਾ ਪਾਠ ਸੁਣਾਉਣ ਪੰਜ ਸਾਲ ਤੋਂ ਪੰਦਰਾਂ ਸਾਲ ਦੀ ਉਮਰ ਤੱਕ, ਉਹਨਾਂ ਨੂੰ ਮਹੀਨੇ ਦੇ ਵਿੱਚ ਇੱਕ ਵਾਰੀ ਇਹਨਾਂ ਵਿੱਚੋਂ ਕੋਈ ਵੀ ਚੀਜ਼ ਫ੍ਰੀ ਮਿਲੇਗੀ।
ਉਹ ਬੱਚੋ, ਤੁਹਾਡੇ ਲਈ ਤਾਂ ਆਫਰ ਨਿਕਲ ਗਈ ਤੇ ਤੁਸੀਂ ਕਿਸ ਚੀਜ਼ ਦਾ ਵੇਟ ਕਰ ਰਹੇ ਹੋ? ਬੱਚਿਆਂ ਨੂੰ ਖਾਸ ਕਰਕੇ ਆਉਣਾ ਚਾਹੀਦਾ, ਇੱਕ ਵਾਰ ਜ਼ਰੂਰ ਵਿਜ਼ਿਟ ਕਰੋ ਇੱਥੇ। ਇਸੇ ਦੇ ਨਾਲ ਹੀ ਮੈਂ ਮਨੂ ਮਿਸ਼ਰਾ, ਕੈਮਰਾਮੈਨ ਅਰਸ਼ਦੀਪ ਦੇ ਨਾਲ, Great Punjab TV, ਅੰਮ੍ਰਿਤਸਰ।